ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ, ਜੇਕਰ ਮੱਸਿਆ ਵਾਲੇ ਦਿਨ ਘਰ ਦੀ ਰਸੋਈ ਦੇ ਕੋਨੇ ਵਿੱਚ ਇਹ ਤਿੰਨ ਚੀਜ਼ਾਂ ਰੱਖ ਦਿੰਦੇ ਹੋ ਤਾਂ ਦਿਨਾਂ ਵਿੱਚ ਹੀ ਤੁਸੀਂ ਧਨਵਾਨ ਹੋ ਜਾਓਗੇ। ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਤੁਹਾਡੇ ਤੇ ਪ੍ਰਸੰਨ ਹੋ ਜਾਣ, ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਦੇ ਸਿਰ ਤੇ ਰੱਖ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਹਰ ਦਿਨ ਕੱਲ੍ਹ ਨਾਲੋਂ ਆਪਾਂ ਚੰਗਾ ਬਤੀਤ ਕਰਨਾ ਚਾਹੁੰਦੇ ਹਾਂ। ਕੱਲ੍ਹ ਦੇ ਦੁੱਖ ਪਿੱਛੇ ਛੁੱਟ ਜਾਣ ਤੇ ਅੱਜ ਵਿੱਚ ਸੁੱਖ ਹੀ ਸੁੱਖ ਹੋਣ। ਰੋਜ਼ ਦੀ ਜ਼ਿੰਦਗੀ ਲਈ ਮਨੁੱਖ ਦੇ ਤਨ ਤੇ ਕੱਪੜਾ ਤੇ ਢਿੱਡ ਵਿੱਚ ਰੋਟੀ ਤੇ ਸਿਰ ਤੇ ਛੱਤ ਦਾ ਹੋਣਾ ਬੜਾ ਜ਼ਰੂਰੀ ਹੈ। ਜੇ ਇਹ ਚੀਜ਼ਾਂ ਹੋਣ ਤਾਂ ਮਨ ਖਿੜਿਆ ਹੀ ਰਹਿੰਦਾ ਹੈ ਤੇ ਜੇ ਇਹ ਆਪਾਂ ਨੂੰ ਸਭ ਚਾਹੀਦੇ ਹੁੰਦੇ ਹਨ ਤੇ ਅਸੀਂ ਚਾਹੁੰਦੇ ਵੀ ਹਾਂ, ਤਾਂ ਬਸ ਇੱਕ ਚੀਜ਼ ਘਰ ਵਿੱਚ ਲਿਆ ਕੇ ਕਿਸੇ ਵੀ ਕੋਨੇ ਵਿੱਚ ਰੱਖ ਦਿਓ, ਘਰ ਵਿੱਚ ਲਹਿਰਾਂ ਬਹਿਰਾਂ ਹੋ ਜਾਣਗੀਆਂ, ਮਾੜੇ ਦਿਨ ਖਤਮ ਹੋ ਜਾਣਗੇ, ਜ਼ਿੰਦਗੀ ਸੁਖਾਲੀ ਹੋ ਜਾਵੇਗੀ, ਲੋਕ ਪਰਲੋਕ ਸਵਾਰਿਆ ਜਾਵੇਗਾ। ਇਹ ਸਭ ਤਾਂ ਆਪਾਂ ਜੇਕਰ ਮਨੁੱਖਾ ਸਰੀਰ ਜਿਹੜਾ ਹੈ, ਸਰੀਰ ਆਖਦੇ ਹਾਂ ਕਿ ਨਿਰੋਗ ਹਾਂ, ਤਾਂ ਹੀ ਹੋਵੇਗਾ। ਇੱਕ ਸਿਹਤਮੰਦ ਸਰੀਰ ਵਿੱਚ ਸਵਸਥ ਤੇ ਖਿੜਿਆ ਮਨ ਵਾਸ ਕਰਦਾ ਹੈ। ਜਿਹੜਾ ਚੰਗਾ ਸਰੀਰ ਹੁੰਦਾ ਹੈ, ਉਹਦੇ ਵਿੱਚ ਹੀ ਉੱਦਮ ਤੇ ਉਤਸ਼ਾਹ ਹੁੰਦਾ ਹੈ। ਅੱਜ ਅਸੀਂ ਇਸ ਗੱਲ ਨੂੰ ਧਿਆਨ ਨਾਲ ਸਰਵਣ ਕਰਨਾ ਹੈ ਕਿ ਦਰਦ ਦੀਆਂ ਗੋਲੀਆਂ ਦਾ ਅਸੀਂ ਫੱਕਾ ਮਾਰ ਲੈਂਦੇ ਹਾਂ ਜਦੋਂ ਵੀ ਕੋਈ ਮਾੜੀ ਮੋਟੀ ਤਕਲੀਫ ਹੁੰਦੀ ਹੈ। ਉੱਤੋਂ ਅਸੀਂ ਪਾਣੀ ਪੀ ਲੈਂਦੇ ਹਾਂ ਕਿ ਕੋਈ ਨਾ ਥੋੜ੍ਹੀ ਦੇਰ ਤੱਕ ਆਰਾਮ ਆ ਜਾਵੇਗਾ ਤੇ ਕਹਿ ਕੇ ਗੱਲਾਂ ਟਾਲ ਦਿੰਦੇ ਹਾਂ। ਆਪਣੇ ਵੈਰੀ ਤਾਂ ਸਾਧ ਸੰਗਤ ਜੀ ਅਸੀਂ ਆਪ ਹੀ ਬਣੇ ਬੈਠੇ ਹਾਂ। ਆਪਾਂ ਦੂਜਿਆਂ ਦਾ ਤਾਂ ਖਿਆਲ ਰੱਖ ਲੈਂਦੇ ਹਾਂ, ਪਰ ਆਪਣੀ ਵਾਰੀ ਆਉਣ ਤੇ ਅਸੀਂ ਖੁਦ ਨੂੰ ਭੁੱਲ ਜਾਂਦੇ ਹਾਂ। ਆਪਾਂ ਟਾਲ ਮਟੋਲ ਕਰਦੇ ਹਾਂ। ਜਦੋਂ ਮੰਜੀ ਨਾਲ ਸਰੀਰ ਨਹੀਂ ਲੱਗਦਾ, ਓਨਾ ਚਿਰ ਅਸੀਂ ਆਪਣੇ ਵੱਲ ਗੌਰ ਨਹੀਂ ਕਰਦੇ। ਅੱਗ, ਰੋਗ ਤੇ ਵਿਆਜ, ਇਹਨਾਂ ਨੂੰ ਜਿੰਨਾ ਹੀ ਆਪਾਂ ਨਜ਼ਰ ਅੰਦਾਜ਼ ਕਰਦੇ ਹਾਂ, ਓਨਾ ਹੀ ਦਿਨ ਪ੍ਰਤੀ ਦਿਨ ਵੱਧਦਾ ਜਾਵੇਗਾ। ਇਸ ਲਈ ਇਹ ਚੀਜ਼ਾਂ ਆਪਾਂ ਘਰ ਲੈ ਆਵਾਂਗੇ ਨਾ, ਤਾਂ ਆਪਣੇ ਘਰ ਵਿੱਚੋਂ ਫਿਰ ਸਾਰੇ ਹੀ ਦੁੱਖ ਦਲਿੱਦਰ ਕੋਹਾਂ ਦੂਰ ਹੋ ਜਾਣਗੇ, ਘਰ ਫਿਰ ਸੁੱਖਾਂ ਨਾਲ ਭਰ ਜਾਵੇਗਾ। ਹੁਣ ਜਾਣਦੇ ਹਾਂ ਉਹ ਕਿਹੜੀ ਚੀਜ਼ ਹੈ ਜੋ ਘਰ ਵਿੱਚ ਲਿਆ ਕੇ ਕੋਨੇ ਵਿੱਚ ਰੱਖ ਦੇਣੀ ਹੈ ਤਾਂ ਉਹਦੇ ਨਾਲ ਘਰ ਵਿੱਚ ਸੁੱਖ ਸਮਰਿੱਧੀ ਆ ਜਾਵੇਗੀ। ਆਓ ਜਾਣਦੇ ਹਾਂ। ਸਭ ਤੋਂ ਪਹਿਲੀ ਚੀਜ਼ ਹੈ ਮਿੱਠਾ ਸੋਡਾ, ਜਿਸ ਨੂੰ ਲੋਕ ਅੱਜ ਕੱਲ੍ਹ ਅਣਦੇਖਿਆ ਕਰਦੇ ਹਨ। ਇਹ ਚੰਗੀ ਸਿਹਤ ਲਈ ਬੜਾ ਵੱਡਾ ਰਾਜ਼ ਹੁੰਦਾ ਹੈ। ਜਦੋਂ ਵੀ ਤੁਸੀਂ ਆਟਾ ਗੁੰਨਣਾ ਹੈ, ਆਪਣੇ ਪਰਿਵਾਰ ਦੇ ਜੇਕਰ 8 ਜੀਅ ਹਨ ਤਾਂ ਅੱਧਾ ਚਮਚ ਤੁਸੀਂ ਘੱਟੋ ਘੱਟ ਪਾ ਸਕਦੇ ਹੋ। ਫਿਰ ਤੁਸੀਂ ਰੋਟੀਆਂ ਬਣਾਉਣੀਆਂ ਹਨ ਤੇ ਜੇਕਰ ਤੁਹਾਡੇ ਘਰ ਵਿੱਚ ਜੀ 4 ਹਨ ਤੇ ਇਹ ਚਮਚ ਦੇ ਅੱਧੇ ਤੋਂ ਵੀ ਅੱਧਾ ਹਿੱਸਾ ਪਾ ਸਕਦੇ ਹੋ, ਫਿਰ ਰੋਟੀ ਬਣਾਓ। ਤੁਹਾਡੇ ਘਰ ਵਿੱਚ ਕਦੇ ਵੀ ਰੋਗ ਫਿਰ ਆ ਨਹੀਂ ਸਕੇਗਾ। ਇਹ ਢਿੱਡ ਨਾਲ ਜੁੜੀਆਂ ਜਿੰਨੀਆਂ ਵੀ ਮੁਸ਼ਕਲਾਂ ਹਨ, ਸਾਰੀਆਂ ਨੂੰ ਸਾਫ਼ ਕਰ ਦਿੰਦਾ ਹੈ। ਸਾਡਾ ਪੇਟ ਤੇ ਇਮਿਊਨਿਟੀ ਸਿਸਟਮ ਨੂੰ ਮਜ਼ਬੂਤ ਕਰਦਾ ਹੈ ਤੇ ਮਨੁੱਖ ਨੂੰ ਫਿਰ ਬੇਅਰੋਗ ਕਰ ਦਿੰਦਾ ਹੈ, ਰੋਗ ਨਹੀਂ ਲੱਗਦਾ। ਪਹਿਲਾਂ ਹਰ ਘਰ ਵਿੱਚ ਬੀਬੀਆਂ ਇਸ ਚੀਜ਼ ਨੂੰ ਵਰਤਦੀਆਂ ਸਨ, ਨਾ ਕਿਸੇ ਨੂੰ ਕਬਜ਼ ਹੁੰਦੀ ਸੀ, ਨਾ ਕਿਸੇ ਨੂੰ ਕਬਜ਼ ਹੁੰਦੀ ਸੀ, ਨਾ ਢਿੱਡ ਵਿੱਚ ਗੈਸ ਬਣਦੀ ਸੀ ਤੇ ਬੱਚਿਆਂ ਦੇ ਢਿੱਡ ਵਿੱਚ ਕੀੜੇ ਵੀ ਨਹੀਂ ਸਨ ਪੈਂਦੇ। ਕਿਡਨੀ ਵਗੈਰਾ ਦੀ ਵੀ ਕਦੇ ਕੋਈ ਸਮੱਸਿਆ ਨਹੀਂ ਸੀ ਹੁੰਦੀ। ਰੰਗ ਵੀ ਸਾਫ਼ ਕਰਨ ਲਈ ਵਰਤਿਆ ਜਾਂਦਾ ਸੀ। ਰੋਗਾਂ ਨਾਲ ਲੜਨ ਦੀ ਜਿਹੜੀ ਇਸ ਦੀ ਸ਼ਮਤਾ ਸੀ, ਭਾਵ ਕਿ ਇਸ ਦੀ ਜਿਹੜੀ ਸੀ ਕਾਰਗੁਜ਼ਾਰੀ ਵਧੀਆ ਹੁੰਦੀ ਸੀ, ਉਹ ਮਨੁੱਖ ਦੀ ਦਿਨ ਪ੍ਰਤੀ ਦਿਨ ਫਿਰ ਆਪੇ ਹੀ ਵੱਧਦੀ ਸੀ। ਇਹਦੇ ਨਾਲ ਜਿਵੇਂ ਕਈ ਵਾਰ ਨਾ ਕਈ ਲੋਕਾਂ ਨੂੰ ਕੀ ਹੁੰਦਾ ਹੈ, ਖਾਣ ਤੋਂ ਬਾਅਦ ਛਾਤੀ ਵਿੱਚ ਜਲਨ ਹੋਣੀ ਸ਼ੁਰੂ ਹੋ ਜਾਂਦੀ ਹੈ। ਅੱਜ ਕੱਲ੍ਹ ਮੂੰਹ 'ਤੇ ਕਿੱਲ ਛਾਈਆਂ ਹੋਣੇ ਅਣਗਿਣਤ ਹੀ ਰੋਗ ਹੋ ਚੁੱਕੇ ਹਨ। ਉਹ ਸਾਰੇ ਹੀ ਇਹਦੇ ਨਾਲ ਠੀਕ ਹੋ ਜਾਂਦੇ ਹਨ, ਪਰ ਕਈ ਲੋਕ ਇਸ ਨੂੰ ਮਾੜਾ ਸਮਝਦੇ ਹਨ। ਜੋ ਸੱਚ ਤੋਂ ਅਜੇ ਪਰੇ ਹਨ, ਉਹ ਤਾਂ ਮਾੜਾ ਹੀ ਸਮਝਣਗੇ। ਇਸ ਲਈ ਚੁੱਪਚਾਪ ਲਿਆ ਕੇ ਇਸ ਦੀ ਘਰ ਵਿੱਚ ਵਰਤੋਂ ਕਰਨੀ ਆਰੰਭ ਕਰ ਦਿਓ। ਤੁਸੀਂ 21 ਦਿਨ ਲਗਾਤਾਰ ਇਸ ਦੀ ਵਰਤੋਂ ਕਰ ਲਓ। 21ਵੇਂ ਦਿਨ ਘਰ ਦੇ ਵਿੱਚ ਇਸ ਦਾ ਨਤੀਜਾ ਤੁਸੀਂ ਆਪ ਵੇਖੋਗੇ। ਸਿਹਤ ਵੀ ਨਰੋਈ ਤੇ ਸਰੀਰ ਹੌਲਾ ਹੌਲਾ ਲੱਗਣਾ ਸ਼ੁਰੂ ਹੋ ਜਾਵੇਗਾ। ਕੰਮ ਕਿੰਨਾ ਕੁ ਹੈ, ਬਸ ਥੋੜ੍ਹਾ ਜਿਹਾ। ਆਟਾ ਗੁੰਨਣ ਸਮੇਂ ਜਦੋਂ ਰੋਟੀ ਪਕਾਉਣੀ ਹੁੰਦੀ ਹੈ, ਜਦੋਂ ਆਪਾਂ ਆਟਾ ਗੁੰਨਣਾ ਹੈ, ਉਦੋਂ ਉਹਦੇ ਵਿੱਚ ਉਹਦਾ ਚਮਚ ਦਾ ਅੱਧੇ ਤੋਂ ਅੱਧਾ ਹਿੱਸਾ ਪਾ ਲੈਣਾ ਹੈ। ਫਿਰ ਵੇਖਿਓ ਤੁਸੀਂ ਦਿਨ ਰਾਤ ਚੌਗਣੀ ਤਰੱਕੀ ਕਰੋਗੇ। ਜਦੋਂ ਸਿਹਤ ਨਰੋਈ, ਡਾਕਟਰਾਂ ਦੇ ਧੱਕੇ ਨਹੀਂ ਖਾਣੇ ਪੈਣਗੇ। ਫਿਰ ਆਪੇ ਹੀ ਤੁਸੀਂ ਦਿਨ ਰਾਤ ਤੇ ਚੌਗਣੀ ਤਰੱਕੀ ਕਰੋਗੇ। ਹੁਣ ਜਿਹੜੀ ਦੂਜੀ ਚੀਜ਼ ਹੈ, ਉਹ ਵੀ ਅਸੀਂ ਘਰ ਲੈ ਕੇ ਆਉਣੀ ਹੈ, ਉਹ ਹੈ ਮਿੱਟੀ ਦਾ ਦੀਵਾ, ਜੋ ਵੱਡਾ ਹੋਵੇ। ਉਸ ਵਿੱਚ ਜੋ ਦੇਸੀ ਘਿਓ ਦੀ ਅਸੀਂ ਜੋਤ ਜਗਾ ਸਕੀਏ, ਨਹੀਂ ਤਾਂ ਸਰ੍ਹੋਂ ਦੇ ਤੇਲ ਦਾ ਵੀ ਅਸੀਂ ਘਰ ਵਿੱਚ ਜੋਤ ਜਗਾ ਸਕਦੇ ਹਾਂ। ਹਰ ਘਰ ਦੇ ਵਿੱਚ ਸਰ੍ਹੋਂ ਦਾ ਤੇਲ ਤਾਂ ਹੁੰਦਾ ਹੀ ਹੁੰਦਾ ਹੈ। ਸਰ੍ਹੋਂ ਦੇ ਤੇਲ ਦਾ ਦੀਵਾ ਵੀ ਹਰ ਰੋਜ਼ ਆਪਣੇ ਘਰ ਵਿੱਚ ਜ਼ਰੂਰ ਜਲਾਓ। ਸਿਆਣੇ ਆਖਦੇ ਹਨ, ਇੱਦਾਂ ਕਰਨ ਨਾਲ ਘਰ ਵਿੱਚ ਸੁੱਖ ਸਮਰਿੱਧੀ ਤੇ ਕਾਰੋਬਾਰ ਵਿੱਚ ਵਾਧਾ ਹੁੰਦਾ ਹੈ, ਧਨ ਦੀ ਵਰਖਾ ਹੁੰਦੀ ਹੈ, ਪਰਮਾਤਮਾ ਖੁਸ਼ ਹੁੰਦੇ ਹਨ। ਕਿਹਾ ਜਾਂਦਾ ਸੀ ਸਰ੍ਹੋਂ ਦੇ ਤੇਲ ਦਾ ਦੀਵਾ ਲੋਕ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਜਗਾਉਂਦੇ ਹਨ। ਘਰ ਦੀਆਂ ਆਰਥਿਕ ਪਰੇਸ਼ਾਨੀਆਂ ਦਾ ਇਸ ਨਾਲ ਖਾਤਮਾ ਹੋ ਜਾਂਦਾ ਹੈ। ਘਰ ਦੀ ਜਿੰਨੀ ਵੀ ਨੈਗੇਟਿਵ ਐਨਰਜੀ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ, ਜਿਸ ਦੇ ਨਾਲ ਲੜਾਈ ਝਗੜੇ ਵੀ ਹੋਣੇ ਖਤਮ ਹੋ ਜਾਂਦੇ ਹਨ। ਵਿਗਿਆਨ ਵੀ ਆਖਦਾ ਹੈ ਇਸ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਮਾੜੇ ਜੀਵਾਣੂ ਤੇ ਕੀਟਾਣੂ ਹਨ, ਉਹ ਵੀ ਮਰ ਜਾਣਗੇ, ਜੋ ਤੁਹਾਡੇ ਘਰ ਵਿੱਚ ਬਿਮਾਰੀਆਂ ਫੈਲਾਉਂਦੇ ਹਨ। ਸਾਹ ਸੰਬੰਧੀ ਰੋਗ ਵੀ ਖਤਮ ਹੋ ਜਾਣਗੇ।
ਜੇਕਰ ਤੁਹਾਡੇ ਘਰ ਵਿੱਚ ਕਿਸੇ ਨੂੰ ਕੋਈ ਰੋਗ ਹੈ, ਜੋਤ ਲਗਾ ਕੇ ਵੇਖੋ ਦੇਸੀ ਘਿਓ ਦੀ, ਉਹਦੇ ਕੋਲ ਅੱਧਾ ਘੰਟਾ ਬੈਠਿਆ ਕਰੋ ਤੇ ਨਾਮ ਬਾਣੀ ਦਾ ਅਭਿਆਸ ਕਰਿਆ ਕਰੋ। ਇਹਦੇ ਨਾਲ ਸਾਹ ਸੰਬੰਧੀ ਸਾਰੇ ਰੋਗ ਦੂਰ ਹੋ ਜਾਣੇ ਹਨ। ਜਿਨ੍ਹਾਂ ਨੂੰ ਚੰਗੀ ਨੀਂਦ ਨਹੀਂ ਆਉਂਦੀ, ਉਹ ਵੀ ਇਹ ਕੰਮ ਜ਼ਰੂਰ ਕਰਕੇ ਵੇਖ ਸਕਦੇ ਹਨ। ਸਾਰੇ ਘਰ ਦੀ ਤੁਹਾਡੇ ਦੀ ਨਕਾਰਾਤਮਕਤਾ ਹਮੇਸ਼ਾ ਲਈ ਖਤਮ ਹੋ ਜਾਵੇਗੀ। ਫਿਰ ਅੱਜ ਹੀ ਆਪਣੇ ਘਰ ਵਿੱਚ ਮਿੱਟੀ ਦਾ ਦੀਵਾ ਜ਼ਰੂਰ ਲੈ ਕੇ ਆਉਣਾ ਹੈ। ਆਓ ਹੁਣ ਗੱਲ ਕਰਦੇ ਹਾਂ ਤੀਜੀ ਚੀਜ਼ ਦੀ। ਉਹ ਬਹੁਤੇ ਘਰਾਂ ਵਿੱਚ ਤਾਂ ਹੋਵੇਗੀ, ਪਰ ਅਸੀਂ ਵਰਤਦੇ ਨਹੀਂ ਹਾਂ। ਜੇ ਨਹੀਂ ਹੈ ਤਾਂ ਤੁਸੀਂ ਅੱਜ ਹੀ ਲੈ ਆਓ। ਤੀਜੀ ਚੀਜ਼ ਹੈ ਜੀ ਦੌਰੀ ਡੰਡਾ ਜਾਂ ਸਿਲਵੱਟਾ, ਜਿਸ ਨੂੰ ਤੁਸੀਂ ਜੇਕਰ ਘਰ ਲੈ ਆਉਂਦੇ ਹੋ, ਜਦੋਂ ਆਪਾਂ ਚੀਜ਼ਾਂ ਕੱਟ ਕੇ ਮਿਕਸੀ ਵਿੱਚ ਪਾਉਂਦੇ ਹਾਂ, ਜਿੰਨੇ ਤੇਲ ਦੇ ਪੌਸ਼ਟਿਕ ਤੱਤ ਹੁੰਦੇ ਹਨ ਖਤਮ ਹੋ ਜਾਂਦੇ ਹਨ। ਉਹ ਸਾਨੂੰ ਮਿਲਦੇ ਨਹੀਂ ਮਿਕਸੀ ਵਿੱਚ ਪੀਸਣ ਦੇ ਕਰਕੇ, ਕਿਉਂਕਿ ਉਸ ਡੱਬੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ ਜੋ ਸਵਾਦ ਨੂੰ ਬਦਲ ਕੇ ਕੌੜਾ ਕਰ ਦਿੰਦੀ ਹੈ। ਹੱਥ ਨਾਲ ਵਰਤਿਆ ਹੋਇਆ ਦੌਰੀ ਡੰਡਾ ਤੇ ਸਵਾਦ ਸਿਹਤ ਨਾਲ ਭਰਿਆ ਖਜ਼ਾਨਾ ਹੈ। ਇਸ ਨਾਲ ਸਰੀਰ ਨੂੰ ਲੋੜੀਂਦੇ ਤੱਤ ਮਿਲ ਜਾਂਦੇ ਹਨ। ਦੌਰੀ ਡੰਡੇ ਦੀ ਮਦਦ ਨਾਲ ਐਕਸਰਸਾਈਜ਼ ਬਾਹਾਂ ਦੀ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸਰਵਾਈਕਲ ਹੈ, ਉਹ ਤਾਂ ਜ਼ਰੂਰ ਇਸ ਦੀ ਵਰਤੋਂ ਕਰਿਆ ਕਰੋ। ਆਪਾਂ ਨੂੰ ਕਦੇ ਵੀ ਸਰਵਾਈਕਲ ਵਰਗੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ, ਨਾ ਹੀ ਬਾਹਾਂ ਤੇ ਮੋਢੇ ਦੁਖਣਗੇ। ਜ਼ਮੀਨ ਤੇ ਬੈਠ ਕੇ ਕਰਦੇ ਹਾਂ ਤਾਂ ਖੂਨ ਦਾ ਪ੍ਰਭਾਵ ਸਹੀ ਰਹੇਗਾ, ਬੀਪੀ ਵੀ ਸਹੀ ਰਹਿੰਦਾ ਹੈ। ਜੇਕਰ ਹੋ ਸਕੇ ਤਾਂ ਮਿੱਟੀ ਦਾ ਦੌਰੀ ਡੰਡੇ ਦੀ ਵਰਤੋਂ ਕਰੋ ਤਾਂ ਜੋ ਤੁਸੀਂ ਦਵਾਈਆਂ ਤੋਂ ਵੀ ਬਚ ਜਾਓਗੇ। ਘਰ ਲਿਆ ਕੇ ਰਸੋਈ ਦੇ ਕੋਨੇ ਵਿੱਚ ਰੱਖ ਦਿਓ। ਸਿਹਤ ਤੁਹਾਨੂੰ ਬਹੁਤ ਹੀ ਕੁਝ ਵੰਡੇਗੀ, ਗੋਡੇ ਨਹੀਂ ਦਰਦ ਹੋਣਗੇ। ਘਰ ਦੇ ਅੰਦਰ ਜਿਹੜੇ ਆਪਣੇ ਕਈ ਵਾਰ ਗਰਮੀ ਪੈਦਾ ਹੋ ਜਾਂਦੀ ਹੈ, ਭਾਵ ਕਿ ਲੜਾਈ ਝਗੜੇ ਹੁੰਦੇ ਹਨ, ਉਹ ਵੀ ਇਹਨਾਂ ਚੀਜ਼ਾਂ ਦੇ ਨਾਲ ਦੂਰ ਹੋ ਜਾਣਗੇ। ਤੇ ਜਿਨ੍ਹਾਂ ਦੇ ਸਰੀਰ ਅੰਦਰ ਗਰਮੀ ਪੈਦਾ ਹੁੰਦੀ ਹੈ, ਉਹ ਵੀ ਇਸ ਤਰੀਕੇ ਨਾਲ ਨਹੀਂ ਹੋਵੇਗੀ। ਇਸ ਨਾਲ ਜਿਗਰ ਤੇ ਗੁਰਦਾ ਹੈ ਸਹੀ ਤਰ੍ਹਾਂ ਕੰਮ ਕਰਦਾ ਹੈ। ਆਪਾਂ ਆਖ ਦਿੰਦੇ ਹਾਂ ਬਜ਼ੁਰਗਾਂ ਦੀਆਂ ਖੁਰਾਕਾਂ ਖਾਧੀਆਂ ਹਨ ਤਾਂ ਹੀ ਉਹਨਾਂ ਦੇ ਸਰੀਰ ਸੋਹਣੇ ਹਨ। ਉਹ ਸਾਰਾ ਕੁਝ ਆਪਣੇ ਕੋਲ ਹੀ, ਉਹ ਸਾਰਾ ਕੁਝ ਲਿਆ ਕੇ ਅਸੀਂ ਰੱਖ ਸਕਦੇ ਹਾਂ ਜੋ ਉਹ ਵਰਤਦੇ ਸਨ, ਉਹਨਾਂ ਦੇ ਢੰਗ ਤਰੀਕੇ ਅਪਣਾ ਸਕਦੇ ਹਾਂ। ਪਰ ਆਪਣੇ ਜਿਹੜੇ ਤਰੀਕੇ ਹਨ ਅੱਜ ਆਪਾਂ ਆਪ ਹੀ ਖਰਾਬ ਕਰ ਲਏ ਹਨ। ਆਪਾਂ ਬਹੁਤ ਜ਼ਿਆਦਾ ਇਲੈਕਟ੍ਰੀਸਿਟੀ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ, ਉਹੀ ਫਿਰ ਕਰੰਟ ਜਿਹੜਾ ਹੈ ਸਾਡੇ ਸਰੀਰਾਂ ਨੂੰ ਨਾਸ਼ ਕਰ ਰਿਹਾ ਹੈ। ਉਹ ਸੁਚੱਜੇ ਤੇ ਸੁਚਾਰੂ ਢੰਗ ਨਾਲ ਕੰਮ ਕਾਰ ਕਰਦੇ ਸਨ, ਪਾਣੀ ਘੜੇ ਵਿੱਚ ਪਾ ਕੇ ਫਿਰ ਪੀਂਦੇ ਸਨ, ਦਾਲ ਮਿੱਟੀ ਦੀ ਤੌੜੀ ਵਿੱਚ ਬਣਾਉਂਦੇ ਸਨ, ਚਾਟੀ ਵਿੱਚ ਦਹੀਂ ਜਮਾਉਂਦੇ ਸਨ, ਉਹਦੇ ਵਿੱਚ ਪਾ ਕੇ ਫਿਰ ਆਖਦੇ ਹਨ ਤੌੜੀ 'ਚ ਪਾ ਕੇ ਚੁੱਲ੍ਹੇ 'ਤੇ ਰੱਖ ਦਿੰਦੇ ਸਨ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਸਕਦੇ ਹੋ। ਇਸ ਤਰੀਕੇ ਨਾਲ ਚੀਜ਼ਾਂ ਪੌਸ਼ਟਿਕ ਹੋ ਜਾਣਗੀਆਂ। ਇਹ ਜਦੋਂ ਆਪਾਂ ਬਣਾਉਣੀ ਹੈ ਤਾਂ ਖੁੱਲ੍ਹੀ ਹਵਾ ਵਿੱਚ ਸੂਰਜ ਦੀ ਰੌਸ਼ਨੀ ਵਿੱਚ ਬਣਾਉਣੀ ਚਾਹੀਦੀ ਹੈ। ਪੁਰਾਤਨ ਬੀਬੀਆਂ ਚੌਂਕੇ ਵਿੱਚ ਖੁੱਲ੍ਹੀ ਥਾਂ 'ਤੇ ਮਿੱਟੀ ਦੇ ਭਾਂਡੇ ਵਿੱਚ ਬਣਾਉਂਦੀਆਂ ਸਨ, ਜਿਸ ਨਾਲ ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਲੱਗਦੀ ਸੀ। ਪਰ ਅੱਜ ਅਸੀਂ ਖੁਦ ਨੂੰ ਐਲੂਮੀਨੀਅਮ ਦੇ ਜ਼ਹਿਰ ਦੇ ਨਾਲ ਪਰਿਵਾਰ ਨੂੰ ਦੇ ਰਹੇ ਹਾਂ। ਇਸ ਲਈ ਮਿੱਟੀ ਦੇ ਭਾਂਡੇ ਦਾ ਘਰ ਵਿੱਚ ਇਸਤੇਮਾਲ ਕਰਨਾ ਚਾਹੀਦਾ ਹੈ। ਰੋਗ ਆਪਣੇ ਆਪ ਹੀ ਤੁਹਾਡੇ ਘਰੋਂ ਦੂਰ ਚਲੇ ਜਾਣਗੇ।
ਮਿੱਟੀ ਦੇ ਭਾਂਡੇ ਰੱਖਣ ਨਾਲ ਆਪਣੇ ਪੁਰਾਣੇ ਜ਼ਮਾਨੇ ਵਾਲੇ ਜਿਹੜੀ ਤਾਕਤ ਹੈ ਉਹ ਵਾਪਸ ਆ ਜਾਵੇਗੀ, ਅਸੀਂ ਸਿਹਤਮੰਦ ਹੋ ਜਾਵਾਂਗੇ। ਫੋਕੀਆਂ ਸ਼ੋਸ਼ੇਬਾਜ਼ੀਆਂ ਛੱਡ ਦਿਓ, ਆਪਣੀ ਧਰਤੀ ਮਿੱਟੀ ਦੇ ਸਾਥੀ ਬਣ ਜਾਈਏ। ਇਹ ਤਿੰਨ ਚੀਜ਼ਾਂ ਤੁਸੀਂ ਰਸੋਈ ਵਿੱਚ ਇਸ ਥਾਂ ਤੇ ਲਿਆ ਕੇ ਰੱਖ ਦੇਣੀਆਂ ਹਨ। ਇਹ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਹੀ ਨਿਰੋਗਤਾ ਵੱਲ ਲੈ ਕੇ ਜਾਣਗੀਆਂ। ਫਿਰ ਅੱਜ ਹੀ ਇਸ ਨੂੰ ਘਰ ਵਿੱਚ ਲੈ ਕੇ ਆਓ ਤੇ ਆਪਣੇ ਘਰੋਂ ਦੁੱਖ ਤੇ ਦਲਿੱਦਰ ਤੁਹਾਡੇ ਦੂਰ ਹੋ ਜਾਣਗੇ। ਫਿਰ ਸਾਧ ਸੰਗਤ ਜੀ, ਅੱਜ ਦੀ ਇਸ ਕਥਾ ਵਿਚਾਰ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਸ ਦੇ ਬਾਰੇ ਤੁਸੀਂ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੇ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।